ਲਾਰੈਂਸ ਬਿਸ਼ਨੋਈ ਦਾ ਇੱਕ ਖਾਸ ਅ, ਬੰਦਾ ਹੈਗਾ ਤੇ ਉਹਦੇ ਗਰੁੱਪ ਦੇ ਨਾਲ ਐਸੋਸੀਏਟਿਡ ਹੈਗਾ ਤੇ ਅ, ਅ, ਉਹਦੇ ਗਰੁੱਪ ਤੇ ਹੀ ਅੱਗੇ ਫਾਈਨੈਂਸ਼ੀਅਲੀ ਵੀ ਅ, ਅ, ਲੋਕਾਂ ਨੂੰ ਮਦਦ ਵੀ ਕਰਦਾ ਹੈਗਾ ਉਹਦੇ ਗਰੁੱਪ ਦੇ ਮੈਂਬਰਾਂ ਨੂੰ, ਤੇ ਹੋਰ ਵੀ ਕ੍ਰਾਈਮ ਦੇ ਵਿੱਚ ਇਹਦੀ ਸ਼ਮੂਲੀਅਤ ਹੈ। ਇਹ ਕਹਿਣ ਮੁਤਾਬਿਕ ਇਹ ਦੋ ਹਜ਼ਾਰ ਪੰਦਰਾਂ ਦੇ ਅਰਾਊਂਡ ਜੇਲ੍ਹ ਦੇ ਵਿੱਚ ਹੀ ਉਹਦੇ ਸੰਪਰਕ ਦੇ ਵਿੱਚ ਆਇਆ ਸੀਗਾ। ਉਦੋਂ ਬਾਅਦ ਹੀ ਉਹਦਾ ਕਾਫੀ ਖਾਸ ਬਣ ਗਿਆ ਸੀਗਾ। ਇਹ ਸਾਬਰਮਤੀ ਜੇਲ੍ਹ ਅ, ਜਿੱਥੇ ਲਾਰੈਂਸ ਆਜ ਪ੍ਰੈਜ਼ੈਂਟਲੀ ਹੈਗਾ, ਉੱਥੇ ਹੀ ਪਿਛਲੇ ਸਾਲ ਉਹਦੇ ਬ- ਅ, ਜਨਮ ਦਿਨ 'ਤੇ ਉਹਨੂੰ ਮਿਲ ਕੇ ਆਇਆ ਸੀਗਾ। ਬਾਰਾਂ ਫੈਬਰੂਅਰੀ ਨੂੰ ਦੱਸਦਾ ਹੈਗਾ, ਬਾਰਾਂ ਫੈਬਰੂਅਰੀ ਦੋ ਹਜ਼ਾਰ ਚੌਵੀ।
ਖੰਨਾ ਪੁਲਿਸ ਨੇ gangster lawrence bishnoi gang ਨਾਲ ਜੁੜੇ ਗੈਂਗਸਟਰ ਰਵੀ ਰਾਜਗੜ੍ਹ ਨੂੰ ਗ੍ਰਿਫਤਾਰ ਕਰਕੇ ਉਸ ਦੇ ਕੋਲੋਂ ਪੰਜ ਪਿਸਤੌਲ ਅਤੇ ਸੱਤ ਕਾਰਤੂਸ ਬਰਾਮਦ ਕੀਤੇ ਨੇ। ਗੈਂਗਸਟਰ ਰਵੀ ਰਾਜਗੜ੍ਹ ਦੇ ਵਿਰੁੱਧ ਪੰਦਰਾਂ ਮਾਮਲੇ ਦਰਜ ਨੇ। ਉਹ ਕੁਝ ਸਾਲ ਪਹਿਲਾਂ ਗੁਜਰਾਤ ਦੀ ਜੇਲ੍ਹ ਦੇ ਵਿੱਚ gangster lawrence bishnoi ਨੂੰ ਦੋ ਵਾਰ ਮਿਲ ਚੁੱਕਿਆ ਹੈ।
ਇਸ ਨੂੰ ਇਤਲਾ ਮਿਲੀ ਸੀਗੀ ਕਿ ਇੱਕ ਵਾਂਟਡ ਕ੍ਰਿਮੀਨਲ ਰਾਜ ਅ, ਰਵੀ ਰਾਜਗੜ੍ਹ ਉਹ ਅ, ਪਿੰਡ ਰਾਜਗੜ੍ਹ ਵਿਖੇ ਮੌਜੂਦ ਹੋ ਸਕਦਾ ਹੈਗਾ, ਤੇ ਪੁਲਿਸ ਨੇ ਜਦੋਂ ਉੱਥੇ ਜਾ ਕੇ ਅ, ਉੱਥੇ ਪਹੁੰਚੀ ਤੇ ਆਪਣੀ ਸਵਿਫਟ ਕਾਰ ਅ, 'ਚ ਉਹ ਮੌਜੂਦ ਸੀਗਾ ਤੇ ਉਹਨੂੰ ਫਿਰ ਅਰੈਸਟ ਕੀਤਾ ਗਿਆ। ਤੇ ਜਦੋਂ ਉਹਦੀ ਸਰਚ ਕੀਤੀ ਗਈ ਤੇ ਉਹਦੇ ਕੋਲੋਂ ਇੱਕ ਪੰਤਾਲੀ ਬੋਰ ਦਾ ਪਿਸਟਲ, ਉਹਦੇ ਨਾਲ ਸੱਤ ਲਾਈਵ ਕਾਰਟ੍ਰਿਜਸ ਮਿਲੇ। ਤੇ ਅ, ਰਵੀ ਰਾਜਗੜ੍ਹ ਇੱਕ ਹੋਰ ਕੇਸ ਦੇ ਵਿੱਚ ਵਾਂਟਡ ਸੀਗਾ, ਚੁਤਾਲੀ number F I R police station Doraha Chankhoian Khurd ਦੇ ਵਿੱਚ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਇੱਕ ਲੜਾਈ ਝਗੜਾ ਹੋਇਆ ਸੀਗਾ, ਫਾਇਰਿੰਗ ਦਾ ਇਨਸੀਡੈਂਟ ਵੀ ਹੋਇਆ ਸੀਗਾ ਤੇ ਇੱਕ ਸੌ ਨੌਂ ਬੀਐਨਐਸਐਸ ਬੀਐਨਐਸ ਕੇ ਅੰਡਰ ਉਹ ਕੇਸ ਦਰਜ ਹੋਇਆ ਸੀਗਾ, ਉਹਦੇ ਅੰਡਰ ਵੀ ਇਹ ਵਾਂਟਡ ਸੀਗਾ। ਤੇ ਅ, ਰਵੀ ਰਾਜਗੜ੍ਹ ਦੇ ਉੱਪਰ ਪੂਰਾ ਅ, ਇਸ ਤੋਂ ਪਹਿਲਾਂ ਅ, ਤੇਰਾਂ ਹੋਰ ਮੁਕੱਦਮੇ ਸੀਗੇ। ਹੁਣ ਅ, ਇਨ ਦੋ ਮੁਕੱਦਮਿਆਂ ਨੂੰ ਮਿਲਾ ਕੇ ਟੋਟਲ ਪੰਦਰਾਂ ਮੁਕੱਦਮੇ ਉਹਦੇ ਉੱਪਰ ਦਰਜ ਨੇ। ਤੇ ਇਹ ਕੈਟੇਗਰੀ ਬੀ ਦਾ ਗੈਂਗਸਟਰ ਹੈਗਾ ਤੇ ਅ, ਲਾਰੈਂਸ ਬਿਸ਼ਨੋਈ ਦਾ ਇੱਕ ਖਾਸ ਅ, ਬੰਦਾ ਹੈਗਾ ਤੇ ਉਹਦੇ ਗਰੁੱਪ ਦੇ ਨਾਲ ਐਸੋਸੀਏਟਿਡ ਹੈਗਾ ਤੇ ਅ, ਅ, ਉਹਦੇ ਗਰੁੱਪ ਤੇ ਹੀ ਅੱਗੇ ਫਾਈਨੈਂਸ਼ੀਅਲੀ ਵੀ ਅ, ਅ, ਲੋਕਾਂ ਨੂੰ ਮਦਦ ਵੀ ਕਰਦਾ ਹੈਗਾ ਉਹਦੇ ਗਰੁੱਪ ਦੇ ਮੈਂਬਰਾਂ ਨੂੰ, ਤੇ ਹੋਰ ਵੀ ਕ੍ਰਾਈਮ ਦੇ ਵਿੱਚ ਇਹਦੀ ਸ਼ਮੂਲੀਅਤ ਹੈਗੀ।
ਪਹਿਲਾਂ ਵੀ ਕੋਈ ਕੇਸ ਦਰਜ ਹੈ ਜੀ ਇਸ ਤੇ?
ਇਹਦੇ ਉੱਪਰ ਟੋਟਲ ਪੰਦਰਾਂ ਐਫ ਆਈ ਆਰ ਨੇ। ਅ, ਜਿਸ ਦਿਨ ਅ, ਅ, ਇਹਦੀ ਅਰੈਸਟ ਹੋਈ ਹੈ, ਉਸ ਦਿਨ ਇਹਦੇ ਕੋਲੋਂ ਜੋ ਪੰਤਾਲੀ ਬੋਰ ਦਾ ਪਿਸਟਲ ਮਿਲਾ ਸੀਗਾ, ਉਹਦੇ ਬਾਅਦ ਇੱਕ ਸੌ ਚਾਰ number F I R P S Doraha ਦਰਜ ਹੋਈ ਸੀਗੀ। ਅ, ਇੱਕ ਚੁਤਾਲੀ ਨੰਬਰ ਅ, ਜੋ ਐਫ ਆਈ ਆਰ ਹੈ ਅ, ਅ, ਦੋਰਾਹਾ ਦੀ ਹੈ ਦੋ ਹਜ਼ਾਰ ਪੱਚੀ ਦੀ, ਉਹ ਹੈਗੀ। ਇਸ ਤੋਂ ਇਲਾਵਾ ਤੇਰਾਂ ਤੇ ਟੋਟਲ ਪੰਦਰਾਂ ਐਫ ਆਈ ਆਰ ਇਹਦੇ ਅਗੇਂਸਟ ਦਰਜ ਨੇ।
ਕਿੰਨੀ ਕੇਸ ਹੈ?
ਪੰਦਰਾਂ, ਪੰਦਰਾਂ।
ਨਹੀਂ, ਏਜ ਕਿੰਨੀ ਹੈ ਜੀ ਬੰਦੇ ਦੀ?
ਏਜ ਇਹਦੀ I think ਛੱਤੀ ਜਾਂ ਪੈਂਤੀ ਦੇ ਤਕਰੀਬਨ ਏਜ ਹੈਗੀ ਤੇ।
ਮੈਡਮ, ਜਿਹੜੀ ਇਹ ਦੋਰਾਹਾ ਕੇਸ ਤੋਂ ਇਲਾਵਾ ਕਿਸੇ ਹੋਰ ਕੇਸ 'ਚ ਵੀ ਲੋੜੀਂਦਾ ਸੀ ਕਿਸੇ ਹੋਰ ਪੁਲਿਸ ਨੂੰ?
ਨਹੀਂ, ਲੋੜੀਂਦਾ ਨਹੀਂ ਸੀਗਾ, ਅਰੈਸਟਡ ਹੈਗਾ ਸਾਰੇ ਕੇਸਾਂ ਦੇ ਵਿੱਚ ਤੇ ਕਈ ਕੇਸਾਂ ਦੇ ਟਰਾਇਲ ਮੁੱਕ ਚੁੱਕੇ ਨੇ, ਕਈਆਂ ਦੇ ਟਰਾਇਲ ਚੱਲ ਰਹੇ ਨੇ।
ਨਹੀਂ, ਬੇਲ ਤੇ ਸੀਗਾ ਜੀ?
ਇਹ ਇੱਕ ਅ, ਇਹਦੇ ਉੱਪਰ ਇੱਕ ਮਰਡਰ ਦੀ ਐਫ ਆਈ ਆਰ ਹੈ ਦੋ ਹਜ਼ਾਰ ਗਿਆਰਾਂ ਦੀ, ਉਹਦੇ ਅੰਡਰ ਇਹਨੂੰ ਸਜ਼ਾ ਹੋ ਗਈ ਸੀਗੀ ਤੇ ਸਜ਼ਾ ਰੈਮਿਟ ਹੋ ਕੇ ਫਿਰ ਉਹਦੀ ਅੱਗੇ ਅੱਗੇ ਹਾਈ ਕੋਰਟ ਦੇ ਵਿੱਚ ਸਟੇਟ ਉਹਨੂੰ ਕੰਟੈਸਟ ਕਰ ਰਹੇ ਤੇ ਹੁਣ ਅੱਗੇ ਉਹਦੀ ਅ, ਸਤੰਬਰ ਡੇਟ ਹੈ।
ਜਿਸ ਤਰ੍ਹਾਂ ਮੈਂ ਦੱਸਿਆ ਵੀ ਲਾਰੈਂਸ ਦੇ ਕਦੋਂ ਸੰਪਰਕ ਆਇਆ, ਇਹ ਕੁਝ ਪਤਾ ਲੱਗਿਆ ਹੁਣ ਤੱਕ?
ਇਹਦੇ ਕਹਿਣ ਮੁਤਾਬਿਕ ਇਹ ਦੋ ਹਜ਼ਾਰ ਪੰਦਰਾਂ ਦੇ ਅਰਾਊਂਡ ਜੇਲ੍ਹ ਦੇ ਵਿੱਚ ਹੀ ਉਹਦੇ ਸੰਪਰਕ ਦੇ ਵਿੱਚ ਆਇਆ ਸੀਗਾ। ਉਦੋਂ ਬਾਅਦ ਹੀ ਉਹਦਾ ਕਾਫੀ ਖਾਸ ਬਣ ਗਿਆ ਸੀਗਾ।
ਜਿਸ ਤਰ੍ਹਾਂ ਮੈਮ ਇਹ ਤਾਂ ਪਾਸਪੋਰਟ ਐਕਟ ਦਾ ਇੱਕ ਪਰਚਾ ਮੋਹਾਲੀ ਹੈ ਜੀ, ਇਹ ਲਾਰੈਂਸ ਦੇ ਬ੍ਰਦਰ ਵਾਲੀ ਹੈ ਜਾਂ ਫਿਰ ਹੋਰ ਹੈ?
ਇਹਨੇ ਲਾਰੈਂਸ ਦੇ ਬ੍ਰਦਰ ਦੀ ਮੋਨੀਟਰੀਲੀ ਹੈਲਪ ਕੀਤੀ ਸੀਗੀ, ਜੋ ਮੈਂ ਪਹਿਲਾਂ ਵੀ ਦੱਸਿਆ ਕਿ ਉਹਦੇ ਗਰੁੱਪ ਦੇ ਮੈਂਬਰਸ ਹੀ ਮੋਨੀਟਰੀਲੀ ਹੈਲਪ ਕਰਦਾ ਹੈਗਾ ਤੇ ਉਹਦੇ ਬ੍ਰਦਰ ਨੂੰ ਬਾਹਰ ਜਾਣ 'ਚ ਇਹਨੇ ਮਦਦ ਕੀਤੀ ਸੀਗੀ ਤੇ ਉਹ ਕੇਸ ਹੈਗਾ ਜੋ ਸਟੇਟ ਸਾਈਬਰ ਪੁਲਿਸ ਨੇ ਦਰਜ ਕੀਤਾ ਸੀਗਾ।
ਤੇ ਇੱਕ
ਕਿੰਨੇ ਵੈਪਨ ਬਰਾਮਦ ਹੋਏ?
ਹੁਣ ਅ, ਇੱਕ ਤਾਂ ਇਹਦੇ ਕੋਲੋਂ ਪੰਤਾਲੀ ਬੋਰ ਦਾ ਪਿਸਟਲ ਮਿਲਿਆ ਸੀਗਾ ਤੇ ਉਹਦੇ ਨਾਲ ਨਾਲ ਇਹਦੇ ਕੋਲੋਂ ਚਾਰ ਹੋਰ ਪਿਸਟਲਸ ਬੱਤੀ ਬੋਰ ਦੇ ਰਿਕਵਰ ਹੋਏ, ਜੋ ਅ, ਜੋ ਚੁਤਾਲੀ ਨੰਬਰ ਐਫ ਆਈ ਆਰ ਹੈ ਪ- ਦੋਰਾਹਾ ਪੁਲਿਸ ਸਟੇਸ਼ਨ ਦੀ, ਚਨਕੋਈਆ ਖੁਰਦ ਅ, ਪਿੰਡ ਦੇ ਵਿੱਚ ਜੋ ਜ਼ਮੀਨੀ ਵਿਵਾਦ ਨੂੰ ਲੈ ਕੇ ਲੜਾਈ ਝਗੜਾ ਹੋਇਆ ਸੀਗਾ, ਉਹਦੇ ਵਿੱਚ ਇਹਨੇ ਉਹ ਵੈਪਨ ਪ੍ਰੋਵਾਈਡ ਕਰਾਏ ਸੀਗੇ ਤੇ ਉਹ ਵਾਰਦਾਤ ਤੋਂ ਬਾਅਦ ਉਹ ਜੋ ਦੋਸ਼ੀ ਹੈ ਉਹਨਾਂ ਨੇ ਇਹਨੂੰ ਵਾਪਸ ਲਾ ਕੇ ਉਹ ਪਿਸਟਲਸ ਦਿੱਤੇ ਸੀਗੇ। ਤੇ ਟੋਟਲ ਇਹਦੇ ਕੋਲੋਂ ਅ, ਪੰਜ ਪਿਸਟਲਸ, ਜਿਨ੍ਹਾਂ ਦੇ ਵਿੱਚੋਂ ਇੱਕ ਪੰਤਾਲੀ ਬੋਰ ਦੀ ਪਿਸਟਲ ਹੈਗੀ ਅ, ਤੇ ਪ- ਚਾਰ ਬੱਤੀ ਬੋਰ ਦੇ ਪਿਸਟਲਸ ਹੈ ਤੇ ਉਹਦੇ ਨਾਲ ਸੱਤ ਲਾਈਵ ਕਾਰਟ੍ਰਿਜਸ।
ਮੈਡਮ, ਲਾਰੈਂਸ ਨੂੰ ਇਹ ਬ- ਜੇਲ੍ਹ ਦੇ ਵਿੱਚ ਵੀ ਕਿਤੇ ਮਿਲਦਾ ਰਿਹਾ, ਕੀ ਹੈਗਾ?
ਇਹਦੇ ਕਹਿਣ ਮੁਤਾਬਿਕ ਇਹ ਸਾਬਰਮਤੀ ਜੇਲ੍ਹ ਅ, ਜਿੱਥੇ ਲਾਰੈਂਸ ਆਜ ਪ੍ਰੈਜ਼ੈਂਟਲੀ ਹੈਗਾ, ਉੱਥੇ ਹੀ ਪਿਛਲੇ ਸਾਲ ਉਹਦੇ ਬ- ਅ, ਜਨਮ ਦਿਨ 'ਤੇ ਉਹਨੂੰ ਮਿਲ ਕੇ ਆਇਆ ਸੀਗਾ। ਬਾਰਾਂ ਫੈਬਰੂਅਰੀ ਨੂੰ ਦੱਸਦਾ ਹੈਗਾ, ਬਾਰਾਂ ਫੈਬਰੂਅਰੀ ਦੋ ਹਜ਼ਾਰ ਚੌਵੀ।
ਜਿਹੜੇ ਵੈਪਨ ਮਿਲੇ ਨੇ ਮੈਡਮ, ਇੰਡੀਅਨ ਮੇਡ ਨੇ ਜਾਂ ਸਾਰੇ ਇੰਪੋਰਟਡ ਨੇ ਵੈਪਨ ਜਿਹੜੇ ਮਿਲੇ ਨੇ ਇਹਨਾਂ ਕੋਲ?
ਤੇ ਇਹਦੀ ਸਿੱਧੂ ਮੂਸੇਵਾਲਾ ਕੇਸ
ਇਹ ਚੈੱਕ ਕਰਨਾ ਹੈਗਾ, ਪੰਤਾਲੀ ਬੋਰ ਤੋਂ ਇਲੀਗਲੀ ਹੈਗਾ ਤੇ ਬੱਤੀ ਬੋਰ ਅ, ਦੀ ਮੇਕ ਕਿੱਥੋਂ ਦੀ ਹੈਗੀ ਉਹ ਵੈਰੀਫਾਈ ਕਰ।
ਮੈਮ, ਜਿਹੜੇ ਸਿੱਧੂ ਮੂਸੇਵਾਲਾ ਕੇਸ 'ਚ ਵੀ ਇਹਦੀ ਕੋਈ ਇਨਵੋਲਵਮੈਂਟ ਸੀਗੀ, ਜਿਹੜੀ ਇਹ ਚਰਚਾ ਚੱਲ ਰਹੀ ਸੀਗੀ?
ਉਹ ਇਹਦੀ ਅ, ਜੋ ਇਹਦੀ ਇੰਟਰੋਗੇਸ਼ਨ ਹੈ ਉਹ ਤਾਂ ਸ਼ੋ ਨਹੀਂ ਕਰਦੀ। ਬਾਕੀ I think ਉਹ ਕੇਸ ਐਸ I T ਕੋਲ ਚੱਲ ਰਿਹਾ ਹੈਗਾ, ਤਾਂ ਉਹ ਇਹਦੀ ਤਫਤੀਸ਼ ਬੈਟਰ ਬਤਾ ਪਾਏਂਗੇ।
ਚਣਕੋਈਆਂ ਵਾਲੇ ਕੇਸ 'ਚ ਇਹਦੀ ਕੀ ਰੋਲ ਹੈ?
ਇਹਨੇ ਵੈਪਨਸ ਪ੍ਰੋਵਾਈਡ ਕਰਾਏ ਸੀਗੇ ਇਹਦੇ ਕਹਿਣ ਮੁਤਾਬਿਕ ਤੇ ਅ, ਜੋ ਇਨਸੀਡੈਂਟ ਦਾ ਵੀ ਜੋ ਅ, ਅ, ਜੋ ਮੁੱਦਈ ਮੁਕੱਦਮਾ ਹੈ, ਉਹਦੇ ਕਹਿਣ ਮੁਤਾਬਿਕ ਤਾਂ ਆ ਪ੍ਰੈਜ਼ੈਂਟ ਸੀਗਾ, ਬਟ ਆ ਕਹਿੰਦੇ ਕਿ ਮੈਂ ਸਿਰਫ ਵੈਪਨ ਪ੍ਰੋਵਾਈਡ ਕਰਾਏ ਸੀਗੇ ਤੇ main conspirator plus supplier of weapon ਆਹ ਵਾਲਾ ਤਾਂ ਇਹਦਾ ਕਨਫਰਮ ਹੈਗਾ ਤੇ ਬਾਕੀ ਇਹਨੇ ਫਾਇਰਿੰਗ ਵਗੈਰਾ ਕੀਤੀ ਨਹੀਂ ਕੀਤੀ, ਉਹ ਬਾਕੀ ਵੀ ਜੋ ਐਵੀਡੈਂਸ ਹੈ ਉਹਦੇ ਬੇਸਿਸ ਤੇ ਫਿਰ ਤਫਤੀਸ਼ ਦੇ ਵਿੱਚ ਅਸੀਂ ਲੈ ਕੇ ਆਏਂਗੇ।
ਇਹ ਕੋਈ ਫਿਰੌਤੀਆਂ ਮੰਗਣ ਦੇ ਨਾਲ ਵੀ ਸੰਬੰਧਿਤ ਹੈ ਫਰਾਡ ਜੀ?
ਅ, ਖੰਨਾ ਦੇ ਵਿੱਚ ਤਾਂ ਇੱਦਾਂ ਦੀ ਕੋਈ ਕੇਸ ਨਹੀਂ ਦਰਜ ਹੋਏ, ਬਾਕੀ ਜ਼ਿਲ੍ਹਿਆਂ 'ਚ ਅਗਰ ਹੋਇਆ ਹੋ ਤਾਂ ਅ, ਮੇਰੀ ਜਾਣਕਾਰੀ ਨਹੀਂ।